ਅਸੀਂ ਆਪਣੇ ਇਨਸਾਫ ਚਾਹੁੰਦੇ ਆ। ਸਾਨੂੰ ਜੇ ਸਾਡਾ ਜਵਾਨ ਪੁੱਤ ਗਿਆ, ਉਹਨਾਂ ਨੂੰ ਇਨਸਾਫ ਸਾਨੂੰ ਦਵਾਓ, ਇਨਸਾਫ ਚਾਹੁੰਦੇ ਹਾਂ ਸਾਨੂੰ ਕੋਈ।
ਬਸ ਕੁੜੀ ਦਾ ਥੋੜ੍ਹਾ ਰੌਲਾ ਸੀਗਾ, ਇੱਕ ਦੋ ਚਾਰ ਦਿਨ ਤੋਂ ਥੋੜ੍ਹਾ ਝਗੜਾ ਹੈ ਕੁੜੀ ਨਾਲ, ਤੇ ਆਹ ਸਾਨੂੰ ਦੇਖਣ ਨੂੰ ਮਿਲ ਗਿਆ ਮੁੰਡੇ ਦਾ ਹਾਲ।
ਇਸ ਨਹੀਂ ਮਿਲੇ ਸਨੈਪਚੈਟ ਤੇ ਉੱਤੇ।
ਸਨੈਪਚੈਟ 'ਤੇ ਗੱਲ ਹੁੰਦੀ ਸੀਗੀ, ਬਸ ਬਲੈਕਮੇਲ ਕਰਦੀ ਸੀਗੀ, ਮੈਂ ਬਾਹਰ ਜਾਣਾ, ਮੈਨੂੰ ਬਾਹਰ ਲੈ ਕੇ ਚੱਲ। ਪਰ ਮੁੰਡਾ ਬਸ ਥੋੜ੍ਹਾ ਜਿਹਾ ਹੋ ਗਿਆ ਜੀ।
ਮੁੰਡੇ ਦਾ ਕੰਮ ਕਾਰ ਕੀ ਸੀ?
ਤੇ ਉਹਦੇ 'ਚ ਅਸੀਂ ਉਹਦੀ ਮਾਤਾ ਦਾ, ਉਹਦੇ ਪਰਿਵਾਰ ਦਾ ਬਿਆਨ ਲਿਆ। ਉਹ ਕਹਿੰਦੇ ਵੀ ਸਾਨੂੰ ਇਹਦੇ ਬਾਰੇ ਕੋਈ ਜ਼ਿਆਦਾ ਸ਼ੱਕ ਸ਼ੁਬਾ ਅਜੇ ਨਹੀਂ ਹੈਗਾ ਤੇ ਉਹਦੇ ਬਾਰੇ ਅਗਰ ਕੋਈ ਬਾਅਦ 'ਚ ਸਾਨੂੰ ਗੱਲ ਪਤਾ ਲੱਗੂ ਦੱਸਾਂਗੇ। ਹਾਲ ਦੀ ਘੜੀ ਤਾਂ ਅਸੀਂ ਆਪਣੀ ਜਿਹੜੀ 174 ਦੀ ਕਾਰਵਾਈ ਅਮਲ 'ਚ ਲਿਆਂਦੀ।
ਕੁੜੀ ਕਰਕੇ ਉਹਨੇ ਇਹ ਸਭ ਕੀਤਾ ਬਸ ਇੱਕ।
ਉਹ ਕੁੜੀ ਕਿੱਥੇ ਦੀ ਰਹਿਣ ਵਾਲੀ ਸੀ?
ਅੰਮ੍ਰਿਤਸਰ ਦੀ ਹੈਗੀ ਹੈ। ਬਾਹਰ ਲੈ ਚੱਲ, ਤੇ ਜਦੋਂ ਪੈਸਿਆਂ ਦੀ ਗੱਲ, ਉਹਦੀ ਮਾਂ ਕਹਿੰਦੀ ਅਸੀਂ ਕੋਈ ਪੈਸਾ ਨਹੀਂ ਅਜੇ ਲਾਣਾ, ਤੁਸੀਂ 25 ਲੱਖ ਰੁਪਏ ਖੁਦ ਹੀ ਹੱਲ ਕਰੋਗੇ। ਫਿਰ ਉਸ ਤੋਂ ਬਾਅਦ ਉਹਦੀ ਮਾਂ ਦਾ ਸੁਭਾਅ ਵੀ ਬਦਲ ਗਿਆ ਕਿ ਉਹਦੀ ਮਾਂ ਨੂੰ ਕਹਿਣ ਲੱਗੀ ਮੁੰਡਾ ਕਿਸੇ ਕੰਮ ਦਾ ਨਹੀਂ ਹੈਗਾ, ਇਹਨੂੰ ਛੱਡ ਦੇ।
ਸਾਨੂੰ ਚਾਹੀਦਾ ਸਾਡਾ ਬੱਚਾ।
ਉਹ ਵੀ ਖਤਮ ਹੋਏਗਾ। ਜਿੱਦਾਂ ਮੇਰੇ ਬੱਚੇ ਨੂੰ ਤੜਫਾਇਆ ਹੈ, ਉਹ ਵੀ ਤੜਫੇ ਏਦਾਂ ਹੀ ਹੈ ਮਾਂ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਲੁਧਿਆਣਾ ਦੇ ਕਿਸ਼ੋਰ ਨਗਰ ਦੇ ਵਿੱਚ ਖੜੇ ਹਾਂ, ਕਿਸ਼ੋਰ ਨਗਰ ਗਲੀ ਨੰਬਰ 4 ਦੇ ਵਿੱਚ, ਜਿੱਥੇ ਬੜੀ ਹੀ ਮੰਦਭਾਗੀ ਘਟਨਾ ਨਿਕਲ ਕੇ ਸਾਹਮਣੇ ਆਈ, ਜਿੱਥੇ ਇੱਕ ਨੌਜਵਾਨ ਨੇ ਸੋਸ਼ਲ ਮੀਡੀਆ ਤੇ ਚੈਟ ਦੇ ਦੌਰਾਨ ਕਿਸੇ ਕੁੜੀ ਦੇ ਝਾਂਸੇ ਵਿੱਚ ਫਸ ਜਾਂਦਾ ਤੇ ਉਸ ਤੋਂ ਬਾਅਦ ਉਹ ਜਿਹੜਾ ਹੈ ਸੁਸਾਈਡ ਕਰ ਲੈਂਦਾ। ਸੋ ਬੇਖੌਫ ਕਦਮ ਜਿਹੜਾ ਉਸ ਨੌਜਵਾਨ ਨੇ ਚੱਕਿਆ। ਸਾਡੇ ਨਾਲ ਉਸ ਪਰਿਵਾਰ ਦੇ ਉਹਦੇ ਮੌਜੂਦ ਨੇ, ਸੋ ਜਾਣਕਾਰੀ ਲਵਾਂਗੇ। ਸਰ, ਨਾਮ ਕੀ ਹੈ ਤੁਹਾਡਾ?
ਸਨੀ।
ਉਸ ਮੁੰਡੇ ਦਾ ਨਾਮ ਕੀ ਸੀ?
ਮਨੀਸ਼ ਦੂਆ।
ਤੁਸੀਂ ਉਹਦੇ ਕੌਣ ਲੱਗਦੇ ਹੋ?
ਮੈਂ ਉਹਦਾ ਮਾਮਾ ਲੱਗਦਾ।
ਤੇ ਕੀ ਹੋਇਆ ਸੀਗਾ?
ਹੋਇਆ ਬਸ ਕੁੜੀ ਦਾ ਥੋੜ੍ਹਾ ਰੌਲਾ ਸੀਗਾ, ਇੱਕ ਦੋ ਚਾਰ ਦਿਨ ਤੋਂ ਥੋੜ੍ਹਾ ਝਗੜਾ ਹੈ ਕੁੜੀ ਨਾਲ, ਤੇ ਆਹ ਸਾਨੂੰ ਦੇਖਣ ਨੂੰ ਮਿਲ ਗਿਆ ਮੁੰਡੇ ਦਾ ਹਾਲ।
ਕਿੰਨੇ ਦਿਨਾਂ ਤੋਂ ਕੁੜੀ ਨਾਲ ਗੱਲਬਾਤ ਕਰਦਾ ਸੀ?
ਮਹੀਨਾ ਡੇਢ ਮਹੀਨਾ ਹੀ ਹੋਇਆ ਸੀਗਾ ਜੀ, ਸਨੈਪਚੈਟ 'ਤੇ ਗੱਲ ਹੁੰਦੀ ਸੀਗੀ।
ਮਤਲਬ ਬਾਈ ਫੇਸ ਨਹੀਂ ਮਿਲੇ, ਸਨੈਪਚੈਟ ਤੇ ਉੱਤੇ ਟੱਕਰੇ ਸੀ।
ਸਨੈਪਚੈਟ 'ਤੇ ਗੱਲ ਹੁੰਦੀ ਸੀਗੀ, ਬਸ ਬਲੈਕਮੇਲ ਕਰਦੀ ਸੀਗੀ, ਮੈਂ ਬਾਹਰ ਜਾਣਾ, ਮੈਨੂੰ ਬਾਹਰ ਲੈ ਕੇ ਚੱਲ। ਪਰ ਮੁੰਡਾ ਬਸ ਥੋੜ੍ਹਾ ਜਿਹਾ ਹੋ ਗਿਆ ਜੀ।
ਮੁੰਡੇ ਦਾ ਕੰਮ ਕਾਰ ਕੀ ਸੀਗਾ?
ਮੁੰਡਾ ਜੀ ਘਰੇ ਸੀਗਾ ਆਪਣਾ, ਹਾਲੇ ਕੰਮ ਨਹੀਂ ਕਰਦਾ ਸੀ।
ਕੰਮ ਨਹੀਂ ਕਰਦਾ ਸੀ।
ਹਾਂਜੀ।
ਕੀ ਸਮਝਦੇ ਹੋ ਇਹੋ ਜਿਹੇ ਮਾਮਲੇ ਨੂੰ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋ ਮੁੰਡੇ ਇਸ ਤਰੀਕੇ ਕਈ ਵਾਰੀ ਫਸ ਰਹੇ ਨੇ।
ਹਾਂਜੀ।
ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੁੰਡੇ ਇਸ ਤਰੀਕੇ ਫਸ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ, ਅੱਜ ਸਾਡਾ ਬੱਚਾ ਗਿਆ, ਕੱਲ੍ਹ ਨੂੰ ਕਿਸੇ ਹੋਰ ਦਾ ਬੱਚਾ ਨਾ ਜਾਵੇ, ਥੋੜ੍ਹਾ ਇਹਦੇ 'ਤੇ ਐਕਸ਼ਨ ਲਿੱਤਾ ਜਾਵੇ।
ਬਿਲਕੁਲ, ਸੋ ਦੱਸ ਦਈਏ ਪਰਿਵਾਰ ਸਾਡੇ ਨਾਲ ਹੋਰ ਵੀ। ਬਿਲਕੁਲ, ਸੋ ਦੱਸ ਦਈਏ ਕਿਸ਼ੋਰ ਨਗਰ ਦੇ ਵਿੱਚ ਪਹੁੰਚੇ ਹਾਂ, ਗਲੀ ਨੰਬਰ 4 ਦੇ ਵਿੱਚ, ਜਿੱਥੇ ਇੱਕ ਨੌਜਵਾਨ ਨੇ ਸੁਸਾਈਡ ਕੀਤਾ ਹੈ। ਸੋ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਤਸਵੀਰਾਂ ਜਿਹੜੀਆਂ ਇਸ ਟਾਈਮ ਦੀਆਂ ਸਾਂਝਾ ਕਰਾ ਰਹੇ, ਪਰ ਉਸ ਪਰਿਵਾਰ ਦੇ ਵਿੱਚ ਪਰਿਵਾਰ ਮੈਂਬਰ ਜਿਹੜੇ ਸਾਡੇ ਨਾਲ ਮੌਜੂਦ ਨੇ। ਸੋ ਮਾਂ ਦਾ ਹਾਲ ਦੇਖ ਸਕਦੇ ਹੋ, ਬੁਰਾ ਹਾਲ ਹੈ। ਸੋ ਜਵਾਨ ਪੁੱਤ ਸੀਗਾ, ਕਿਤੇ ਨਾ ਕਿਤੇ ਕਾਫੀ ਜਿਹੜਾ ਭਾਣਾ ਵਾਪਰਿਆ ਕਾਫੀ। ਸੋ ਜਾਣਕਾਰੀ ਵੀ ਲੈਣ ਦੀ ਜਿਹੜੀ ਕੋਸ਼ਿਸ਼ ਕਰਾਂਗੇ। ਨਾਮ ਕੀ ਸੀਗਾ ਤੁਹਾਡੇ ਭਰਾ ਦਾ?
ਮਨੀਸ਼ ਦੂਆ।
ਤੁਹਾਡਾ ਕੀ ਨਾਮ ਹੈ ਜੀ?
ਮੁਸਕਾਨ।
ਕੀ ਉਮਰ ਕੀ ਸੀਗੀ ਉਹਦੀ?
22 ਸਾਲ।
ਕਿਉਂ ਉਹਨੇ ਇਦਾਂ ਦਾ ਕਦਮ ਚੱਕਿਆ, ਕਦੋਂ ਪਤਾ ਲੱਗਿਆ ਤੁਹਾਨੂੰ?
ਕੁੜੀ ਕਰਕੇ ਉਹਨੇ ਇਹ ਸਭ ਕੀਤਾ ਬਸ ਇੱਕ।
ਉਹ ਕੁੜੀ ਕਿੱਥੇ ਦੀ ਰਹਿਣ ਵਾਲੀ ਸੀ?
ਅੰਮ੍ਰਿਤਸਰ ਦੀ ਹੈਗੀ ਹੈ।
ਕਿੱਦਾਂ ਕੰਟੈਕਟ ਵਗੈਰਾ ਕਿੱਦਾਂ ਹੋਇਆ ਸੀਗਾ, ਕੁਝ ਪਤਾ ਲੱਗਿਆ ਤੁਹਾਨੂੰ?
ਸਨੈਪਚੈਟ ਤੋਂ ਦੋਨੋਂ ਜਾਣੇ ਮਿਲੇ ਸੀਗੇ।
ਤੇ ਉਸ ਤੋਂ ਬਾਅਦ ਗੱਲਬਾਤ ਹੁੰਦੀ ਰਹੀ?
ਗੱਲਬਾਤ ਹੁੰਦੀ ਰਹੀ। ਫਿਰ ਅੱਗੇ ਜਾ ਕੇ ਇਹਨਾਂ ਦੇ ਕਰੀਅਰ ਦੀ ਗੱਲ ਆਈ, ਉਦੋਂ ਕਹਿੰਦੀ ਕਿ ਮੈਂ ਨਾ ਹੁਣ ਪੜ੍ਹ ਪੁੜ੍ਹ ਲਿਆ, ਹੁਣ ਮੈਨੂੰ ਮੈਂ ਆਪਣੇ ਨਾਲ ਬਾਹਰ ਲੈ ਚੱਲ। ਤੇ ਜਦੋਂ ਪੈਸਿਆਂ ਦੀ ਗੱਲ, ਉਹਦੀ ਮਾਂ ਕਹਿੰਦੀ ਅਸੀਂ ਕੋਈ ਪੈਸਾ ਨਹੀਂ ਚਲਾਉਣਾ, ਤੁਸੀਂ 25 ਲੱਖ ਰੁਪਏ ਖੁਦ ਹੀ ਹੱਲ ਕਰੋਗੇ। ਫਿਰ ਉਸ ਤੋਂ ਬਾਅਦ ਉਹਦੀ ਮਾਂ ਦਾ ਸੁਭਾਅ ਵੀ ਬਦਲ ਗਿਆ ਕਿ ਉਹਦੀ ਮਾਂ ਨੂੰ ਕਹਿਣ ਲੱਗੀ ਮੁੰਡਾ ਕਿਸੇ ਕੰਮ ਦਾ ਨਹੀਂ ਹੈਗਾ, ਇਹਨੂੰ ਛੱਡ ਦੇ।
ਤੇ ਤੁਹਾਨੂੰ ਅੱਜ ਪਤਾ ਲੱਗਦਾ ਜਦੋਂ ਉਹ ਸੁਸਾਈਡ ਕਰਦਾ ਕਿ ਇਸ ਤੋਂ ਪਹਿਲਾਂ ਤੁਹਾਨੂੰ ਪਤਾ ਸੀਗਾ ਵੀ ਉਹਦੇ ਨਾਲ ਗੱਲਬਾਤ ਹੋ ਰਹੀ ਹੈ?
ਗੱਲਬਾਤ ਤਾਂ ਉਹ ਕਰਦਾ ਸੀ, ਕਹਿੰਦਾ ਮੰਮਾ ਮੈਨੂੰ ਗੱਲ ਕਰਨ ਦਿਓ, ਗੱਲ ਕਰਨ ਦਿਓ, ਗੱਲ ਕਰਨ ਦਿਓ, ਇਹ ਗੱਲ ਸੀਗੀ।
ਉਸ ਤੋਂ ਬਾਅਦ ਉਹਨੇ ਇਹ ਕਦਮ ਚੱਕਿਆ।
ਕੁੜੀ ਦੀ ਵਜ੍ਹਾ ਨਾਲ ਹੀ ਹੋਇਆ ਸਭ ਕੁਝ। ਕੁੜੀ ਨੇ ਧਮਕਾਇਆ ਧਮਕੂਇਆ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ, ਤੇਰੇ ਤੋਂ ਬੈਟਰ ਆਪਸ਼ਨ ਮੈਨੂੰ ਹੋਰ ਵੀ ਮਿਲ ਸਕਦੀਆਂ ਨੇ ਦੁਨੀਆ 'ਤੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਮੰਗ?
ਕੁੜੀ
ਅਸੀਂ ਇਨਸਾਫ ਦੀ ਮੰਗ ਚਾਹੁੰਦੇ ਹਾਂ, ਅਸੀਂ ਇਨਸਾਫ ਸਾਨੂੰ ਚਾਹੀਦਾ, ਸਾਡਾ ਬੱਚਾ।
ਉਹ ਵੀ ਖਤਮ ਹੋਏਗਾ। ਜਿੱਦਾਂ ਮੇਰੇ ਬੱਚੇ ਨੂੰ ਤੜਫਾਇਆ ਹੈ, ਉਹ ਵੀ ਤੜਫੇ ਏਦਾਂ ਹੀ ਹੈ ਮਾਂ। ਮੈਂ ਉਸ ਮਾਂ ਦੀ ਵੀ ਤੜਫ ਦੇਖਣੀ ਹੈ ਜਿੱਦਾਂ ਮੇਰਾ ਬੱਚਾ ਤੜਫ ਕੇ ਗਿਆ ਹੈ।
ਮਾਤਾ ਜੀ, ਪਹਿਲਾਂ ਕੁਝ ਪਤਾ ਸੀਗਾ ਜਦੋਂ ਉਹਦੇ ਨਾਲ ਗੱਲਬਾਤ ਹੁੰਦੀ ਸੀਗੀ? ਕਿੰਨੇ ਦਿਨ ਪੁਰਾਣੀ ਉਹ ਗੱਲ ਸੀਗੀ ਜਦੋਂ ਸੋਸ਼ਲ ਮੀਡੀਆ ਤੇ ਉਹਦੇ ਨਾਲ ਗੱਲ ਹੋਈ?
ਕੁਛ ਨਹੀਂ, ਸਿਰਫ ਮਹੀਨੇ ਦੀ ਗੱਲ ਹੈ, 1.5 ਮਹੀਨੇ ਦੀ ਗੱਲ ਹੈ, ਇਸ ਤੋਂ ਇਲਾਵਾ ਕੋਈ ਗੱਲ ਨਹੀਂ ਹੋਈ। ਉਹਦਾ ਸਾਰਾ ਪਰਿਵਾਰ ਨੇ ਮਿਲ ਕੇ ਮੇਰੇ ਬੱਚੇ ਦਾ ਦਿਮਾਗ ਖਰਾਬ ਕਰ ਦਿੱਤਾ। ਉਹਦੀ ਮਾਂ ਵੀ ਮਿਲੀ ਹੋਈ, ਪਿਓ ਵੀ, ਭਰਾ ਵੀ ਬਾਹਰ ਬੈਠਾ, ਉਹ ਵੀ ਫੋਨ ਕਰਦਾ ਸੀਗਾ। ਸਾਰਿਆਂ ਨੇ ਪਰੇਸ਼ਾਨ ਕੀਤਾ ਮੇਰੇ ਬੱਚੇ ਨੂੰ। ਮੇਰੇ ਬੱਚੇ ਨੇ ਸਾਨੂੰ ਕੁਛ ਨਹੀਂ ਦੱਸਿਆ ਕਿ ਮੈਂ ਕੀ ਤਕਲੀਫ ਝੇਲਦਾ ਪਿਆ ਵਾ।
ਹੋਰ ਕਿੰਨੇ ਭਰਾ ਤੁਹਾਡੇ?
ਇੱਕੋ ਹੀ ਸੀਗਾ ਮੇਰਾ।
ਕਿਸ ਜਗ੍ਹਾ ਦੇ ਉੱਤੇ ਇਹ ਭਾਣਾ ਵਾਪਰਿਆ, ਕਿੱਥੇ ਉਹਨੇ ਸੁਸਾਈਡ ਕੀਤਾ, ਕੀ ਮਹੱਲੇ ਦਾ ਕੀ ਨਾਮ ਹੈ?
ਕਿਸ਼ੋਰ ਨਗਰ, ਕਿਸ਼ੋਰ ਨਗਰ 4 ਨੰਬਰ ਗਲੀ ਹੈ, ਕਿਸ਼ੋਰ ਨਗਰ।
ਪੁਲਿਸ ਆਈ ਸੀ ਮੌਕੇ ਤੇ, ਇਨਵੈਸਟੀਗੇਸ਼ਨ ਕੀਤੀ ਪੁਲਿਸ?
ਹਾਂਜੀ, ਪੁਲਿਸ ਆਈ ਸੀ, ਹੁਣੇ ਆਈ ਪੁਲਿਸ ਆਈ ਸੀ ਜੀ।
ਜੀ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ
ਅਸੀਂ ਆਪਣੇ ਇਨਸਾਫ ਚਾਹੁੰਦੇ ਹਾਂ, ਸਾਨੂੰ ਜੇ ਸਾਡਾ ਜਵਾਨ ਪੁੱਤ ਗਿਆ, ਉਹਨਾਂ ਨੂੰ ਇਨਸਾਫ ਸਾਨੂੰ ਦਵਾਓ, ਇਨਸਾਫ ਚਾਹੁੰਦੇ ਹਾਂ ਸਾਨੂੰ ਹੋਰ ਕੋਈ।
ਸਰ, ਇੱਕ ਕਿਸ਼ੋਰ ਨਗਰ ਗਲੀ ਨੰਬਰ 4 ਦੇ ਵਿੱਚ ਇੱਕ ਮੁੰਡੇ ਨੇ ਸੁਸਾਈਡ ਕੀਤਾ, ਪਰਿਵਾਰ ਦਾ ਕਹਿਣਾ, ਸਰ ਕੀ ਸੀਗਾ ਮਾਮਲਾ?
ਉਹਦੇ 'ਚ ਇੱਦਾਂ ਜੀ, ਮਨੀਸ਼ ਕੁਮਾਰ ਉਰਫ ਮਨੀ ਜਿਹੜਾ ਮੁੰਡਾ 20 ਸਾਲ ਦਾ ਸੀਗਾ, ਕਿਸ਼ੋਰ ਨਗਰ ਗਲੀ ਨੰਬਰ 4 'ਚ ਰਹਿੰਦਾ, ਇਹਨੇ ਆਪਣਾ ਹੈਂਗਿੰਗ ਕਰਕੇ ਸੁਸਾਈਡ ਕੀਤੀ ਹੈ। ਅਤੇ ਉਹਦੇ 'ਚ ਅਸੀਂ ਉਹਦੀ ਮਾਤਾ ਦਾ, ਉਹਦੇ ਪਰਿਵਾਰ ਦਾ ਬਿਆਨ ਲਿਆ। ਉਹ ਕਹਿੰਦੇ ਵੀ ਸਾਨੂੰ ਇਹਦੇ ਬਾਰੇ ਕੋਈ ਜ਼ਿਆਦਾ ਸ਼ੱਕ ਸ਼ੁਬਾ ਅਜੇ ਨਹੀਂ ਹੈਗਾ ਅਤੇ ਉਹਦੇ ਬਾਰੇ ਅਗਰ ਕੋਈ ਬਾਅਦ 'ਚ ਸਾਨੂੰ ਗੱਲ ਪਤਾ ਲੱਗੂਗੀ ਦੱਸਾਂਗੇ। ਹਾਲ ਦੀ ਘੜੀ ਤਾਂ ਅਸੀਂ ਆਪਣੀ ਜਿਹੜੀ 174 ਦੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਉਸ ਮੁੰਡੇ ਦਾ ਕੋਈ ਸਮਾਨ ਵਗੈਰਾ ਮਿਲਿਆ ਤੁਹਾਨੂੰ, ਕੋਈ ਫੋਨ ਵਗੈਰਾ ਜਿਹਦੇ ਵਿੱਚ ਪਤਾ ਲੱਗਿਆ ਹੋਵੇ ਕੁਝ? ਕੀ
ਨਹੀਂ, ਉਹ ਅਜੇ ਤੱਕ ਕੋਈ ਨਾ ਉਹਦਾ ਸੁਸਾਈਡ ਨੋਟ ਮਿਲਿਆ, ਨਾ ਹੀ ਕੋਈ ਐਸੀ ਕੋਈ ਇਤਰਾਜ਼ਯੋਗ ਚੀਜ਼ ਮਿਲੀ ਹੈ।
ਕਿੰਨੇ ਵਜੇ ਤੁਹਾਨੂੰ ਸਰ ਸੂਚਨਾ ਆਈ ਸੀ?
ਸਾਨੂੰ ਤਾਂ ਸਵੇਰੇ ਆਈ ਆ, ਉਹ ਆਪ ਉਹਨਾਂ ਨੇ ਆਪ ਹੀ ਆ ਕੇ ਇਤਲਾਹ ਦਿੱਤੀ ਹੈ ਨੀਅਰ ਅਬਾਊਟ 11 ਕੁ ਵਜੇ, 11:30 ਵਜੇ।
ਪਰ ਪਰਿਵਾਰ ਦਾ ਕਹਿਣਾ ਕਿ ਕਿਸੇ ਕੁੜੀ ਨਾਲ ਉਹਦਾ ਲੈਣ ਦੇਣ ਸੀਗਾ, ਕੋਈ ਅੰਮ੍ਰਿਤਸਰ ਦੀ ਕੁੜੀ, ਕੋਈ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਵਗੈਰਾ ਹੋਈ।
ਉਹਦੇ ਬਾਰੇ ਉਹ ਕਹਿੰਦੇ ਵੀ ਸਾਨੂੰ ਬਾਹਲੀ ਜਾਣਕਾਰੀ ਨਹੀਂ ਹੈਗੀ, ਅਗਰ ਉਹ ਕੋਈ ਗੱਲ ਸਾਹਮਣੇ ਆਊਗੀ ਤਾਂ ਉਹਦੀ ਤਹਿਕੀਕਾਤ ਕਰਕੇ ਉਹਦੀ ਕਾਰਵਾਈ ਅਮਲ 'ਤੇ ਕਰ ਦਿੱਤੀ ਜਾਊ।
ਤੁਹਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਊਗੀ। ਹੁਣ ਡੈੱਡ ਬੋਡੀ ਕਿੱਦਾਂ ਸਰ, ਕਿੱਥੇ?
ਉਹ ਹੁਣ ਪੋਸਟਮਾਰਟਮ ਲਈ ਭੇਜ ਦਿੱਤੀ, ਜਿਹੜੇ ਉਹਦੀ ਕਾਰਵਾਈ ਕਰ ਰਹੇ ਅਸੀਂ। ਹਾਂਜੀ,
ਠੀਕ ਹੈ ਜੀ।
ਅੰਦਾਜ਼ਾ ਮੁੰਡੇ ਦੀ ਉਮਰ ਕਿੰਨੀ ਕੁ ਹੋਣੀ ਹੈ?
20 ਸਾਲ ਦਾ ਮੁੰਡਾ।
ਮਾਮਲੇ ਸੰਬੰਧ ਡਿਵੀਜ਼ਨ ਨੰਬਰ 7 ਦੇ ਵਿੱਚ ਐਸਐਚਓ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਵੱਲੋਂ ਗੱਲ ਆਖੀ ਗਈ ਸਾਹਮਣੇ ਕਿ ਜੋ ਵੀ ਸਾਡੇ ਕੋਲ ਰਿਪੋਰਟ ਆਈ, ਉਸ ਮਾਧਿਅਮ ਨਾਲ ਅਸੀਂ ਕਾਰਵਾਈ ਜਿਹੜੀ ਹੈ ਉਹ ਕਰ ਰਹੇ ਹਾਂ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਸੋ ਮੁੰਡੇ ਨੇ ਜਿਹੜੀ ਹੈ ਸੁਸਾਈਡ ਕੀਤਾ, 20 ਦੀ ਉਹਦੀ ਉਮਰ ਹੈ, ਮਨੀਸ਼ ਉਰਫ ਮਨੀ ਉਹਦਾ ਨਾਮ ਸੀਗਾ। ਸੋ ਸਾਰੀ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ। ਸੋ ਡੈੱਡ ਬੋਡੀ ਨੂੰ ਜਿਹੜਾ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਗਿਆ। ਜੋ ਵੀ ਰਿਪੋਰਟ ਆਊਗੀ, ਉਹਦੇ ਆਧਾਰ ਤੇ ਬਣਦੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਹਣੀ ਦੇ ਨਾਲ। ਧੰਨਵਾਦ।